ਲਓ ਵੀ ਮਿੱਤਰੋ, ਹੁਣ ਝੋਨੇ ਦਾ ਸੀਜ਼ਨ ਸ਼ੁਰੂ ਹੋ ਗਿਆ ਨਾ, ਝੋਨਾ ਲੱਗ ਜਾਣਾ ਥੋੜ੍ਹੇ ਟਾਈਮ ਤੱਕ। ਤੇ ਸਾਰਿਆਂ ਨੂੰ ਅਪੀਲ ਕਰਦੇ ਆਂ ਵੀ ਜੇ ਕੋਈ ਮੇਰਾ ਵੀਰ ਲੈਣਾ ਚਾਹੁੰਦਾ ਹੋਵੇ ਗੰਡੋਏ, ਆਹ ਤੁਸੀਂ ਵੇਖ ਸਕਦੇ ਆ ਗੰਡੋਏ ਬਿਲਕੁਲ ਤਿਆਰ ਹੋ ਚੁੱਕੇ ਆ, ਜਿਹੜਾ ਕਿ ਸਰਕਾਰ ਨੇ ਬਣਾਏ ਸੀ ਪਿੰਡਾਂ ਦੇ ਵਿੱਚ, ਬਹੁਤ ਪਿੰਡਾਂ ਦੇ ਵਿੱਚ ਬਣਾਏ ਵੇ ਗੰਡੋਇਆਂ ਦੀ ਜਿਹੜੀ ਖਾਦ ਇੱਥੋਂ ਬਣਾਈ ਜਾਊਗੀ। ਆਹ ਤੁਸੀਂ ਵੇਖ ਸਕਦੇ ਆ ਬਿਲਕੁਲ ਤਿਆਰ ਹੋ ਚੁੱਕੇ ਆ। ਤੇ ਜਿਹੜਾ ਕੋਈ ਮੇਰਾ ਵੀਰ ਲੈ ਕੇ ਜਾਣਾ ਚਾਹੁੰਦਾ ਗਾ ਤਾਂ ਲੈ ਕੇ ਜਾ ਸਕਦਾ ਗਾ, ਕਿਉਂਕਿ ਗੰਡੋਏ ਤੁਹਾਨੂੰ ਪਤਾ ਹੀ ਆ ਫਸਲ ਦੇ ਵਿੱਚ ਬਹੁਤ ਸਹਿਯੋਗ ਹੁੰਦਾ ਗੰਡੋਇਆਂ ਦਾ, ਤੇ ਜਿਹੜੇ ਕਿ ਫਸਲ ਦੀ ਪੈਦਾਵਾਰ ਨੂੰ ਵਧਾਉਂਦੇ ਆ, ਤੇ ਬਿਲਕੁਲ ਵਾਜਬ ਰੇਟ ਤੇ ਗੰਡੋਏ ਮਿਲਦੇ ਆ। ਤੇ ਜਿਹੜਾ ਕੋਈ ਮੇਰਾ ਵੀਰ ਲੈ ਕੇ ਜਾਣਾ ਚਾਹੁੰਦਾ ਗਾ ਤਾਂ ਆ ਕੇ ਲੈ ਕੇ ਜਾ ਸਕਦਾ ਗਾ। ਆਹ ਤੁਸੀਂ ਵੇਖੋ ਕਿੱਡੇ ਕਿੱਡੇ ਗੰਡੋਏ ਤਿਆਰ ਹੋਏ ਪਏ ਆ, ਕਿੰਨੇ ਵਧੀਆ ਖਾਦ ਬਣਾਈ ਆ ਗੰਡੋਇਆਂ ਨੇ। ਤੇ ਆਪਦੀ ਫਸਲ ਦੇ ਵਿੱਚ ਪਾਓ ਤੇ ਜਿਹੜਾ ਕਿ ਫਸਲ ਦੀ ਪੈਦਾਵਾਰ ਨੂੰ ਵਧਾਓ। ਤੇ ਸਰਕਾਰ ਨੇ ਬਹੁਤ ਪਿੰਡਾਂ ਦੇ ਵਿੱਚ ਜਿਹੜੇ ਤਿਆਰ ਕੀਤੇ ਆ ਬਾਈ। ਤੇ ਜੇ ਕੋਈ ਮੇਰਾ ਵੀਰ ਲੈਣਾ, ਲੈ ਕੇ ਜਾਣਾ ਚਾਹੁੰਦਾ ਤਾਂ ਲਿਜਾ ਸਕਦਾ ਗਾ। ਬਹੁਤ ਵਧੀਆ ਖਾਦ ਤਿਆਰ ਕੀਤੀ ਆ ਗੰਡੋਇਆਂ ਨੇ।